ਦੇਸ਼ ਦਾ ਦੂਜਾ ਸਭ ਤੋਂ ਵੱਡਾ ਨਾਗਰਿਕ ਸਨਮਾਨ ਪਦਮ ਵਿਭੂਸ਼ਣ, ਇਸ ਸਨਮਾਨ ਨਾਲ CM Badal ਨੂੰ ਨਵਾਜ਼ਿਆ ਜਾਵੇਗਾ। ਸੀਐਮ ਤਾਂ ਕਹਿ ਚੁੱਕੇ ਨੇ ਕਿ ਮੈਨੂੰ ਇਸ ਖਿਤਾਬ ਦੀ ਲੋੜ ਹੀ ਨਹੀਂ ਹੈ, ਪਰ Congress ਤੇ ਆਮ ਆਦਮੀ ਪਾਰਟੀ ਦੀ ਇਸ ਬਾਰੇ ਕੀ ਰਾਏ ਹੈ, ਸੁਣਦੇ ਹਾਂ।
ਦੇਖੋ ਜੀ, ਪਦਮ ਸ਼੍ਰੀ ਚੰਗਾ ਕੰਮ ਕਰਨ ਵਾਲਿਆਂ ਨੂੰ ਦਿੱਤੇ ਜਾਂਦੇ ਆ, ਦਿੱਤੇ ਜਾਂਦੇ ਰਹੇ ਆ, ਇਸ ਵਾਰ ਵੀ ਦਿੱਤੇ ਜਾਣੇ ਚਾਹੀਦੇ ਆ। ਲੇਕਿਨ ਬਾਦਲ ਸਾਹਿਬ ਦਾ ਟਾਈਮਿੰਗ ਗਲਤ ਕਰ ਦਿੱਤਾ। ਟਾਈਮਿੰਗ ਇਸ ਕਰਕੇ ਗਲਤ ਕਰ ਦਿੱਤਾ ਕਿ ਸਾਡਾ ਜਿਹੜਾ ਸੂਬਾ, ਪਹਿਲੀ ਗੱਲ ਤੇ ਨੌਜਵਾਨ ਜਿੰਨਾ ਇੱਕ ਪੀੜ੍ਹੀ ਦਾ ਨਾਸ ਹੋਇਆ ਨਸ਼ੇ, ਔਰ ਕਿਸੇ ਵੀ ਵਰਗ ਦੀ ਗੱਲ ਕਰ ਲਈਏ, ਚਾਹੇ ਉਹ ਸਾਡਾ ਯੂਥ ਹੈ, ਅਨਇੰਪਲੋਇਮੈਂਟ ਦੀ, ਬੇਰੋਜ਼ਗਾਰੀ ਭੱਤੇ ਦੀ, ਇੰਡਸਟਰੀ ਟ੍ਰੇਡ ਦੀ ਗੱਲ ਕਰ ਲਈਏ, ਚਾਹੇ ਸ਼ਡਿਊਲ ਕਾਸਟ ਵੀਰਾਂ ਦੀ ਗੱਲ ਕਰ ਲਈਏ, ਸ਼ਹਿਰੀ ਵਿਕਾਸ ਦੀ ਗੱਲ ਕਰ ਲਈਏ, ਪੇਂਡੂ ਵਿਕਾਸ ਦੀ ਗੱਲ ਕਰ ਲਈਏ, ਯਾਰ ਉਹ ਕਿਸੇ ਕਿਸੇ ਲੈਵਲ ਤੇ ਵੀ ਸਾਡਾ Punjab ਅੱਜ ਉਹਦਾ ਰੇਟਿੰਗ ਘਟਦੀ ਜਾ ਰਹੀ ਆ। ਔਰ ਉਸ ਵੇਲੇ ਸਾਨੂੰ ਪਦਮ ਸ਼੍ਰੀ ਮਿਲੇ, ਇਹ ਜਿਹੜਾ ਚੰਗਾ ਜਿਹਾ ਨਹੀਂ ਲੱਗਦਾ। ਬਾਕੀ ਤਾਂ ਦੇਖੋ ਮੋਦੀ ਸਾਹਿਬ ਦੀ ਸਰਕਾਰ ਹੈ, ਉਹਨਾਂ ਨੇ ਆਪਣੀ ਮਰਜ਼ੀ ਨਾਲ ਦੇਣੇ ਪਦਮ ਸ਼੍ਰੀ, ਤੇ ਠੀਕ ਹੈ।
ਦੇਖੋ, ਜਿਹੜੇ ਪਦਮ ਭੂਸ਼ਣ ਮਿਲੇ ਨੇ ਹੁਣ ਤੱਕ, ਇਹ ਕਾਫੀ ਜਿਹੜੇ ਲੀਡਰ ਸੀਗੇ ਇੰਟੈਗ੍ਰਿਟੀ ਵਾਲੇ, ਜਾਂ ਬਹੁਤ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ 'ਚ ਹਿੱਸਾ ਪਾਇਆ ਸੀਗਾ, ਜਾਂ ਦੇਸ਼ ਦੇ ਪੁਨਰ ਨਿਰਮਾਣ 'ਚ ਹਿੱਸਾ ਪਾਇਆ ਸੀਗਾ, ਜਾਂ ਉਹਨਾਂ ਨੇ ਵਧੀਆ ਕਦਰਾਂ ਕੀਮਤਾਂ ਨੂੰ ਸਥਾਪਿਤ ਕੀਤਾ ਸੀਗਾ, ਇੱਕ ਮਾਡਲ ਸੀਗੇ, ਉਸ ਹਿਸਾਬ ਨਾਲ ਜਿਹੜੇ ਪਦਮ ਭੂਸ਼ਣ ਮਿਲਦੇ ਰਹੇ ਨੇ ਹੁਣ ਤੱਕ। ਪਰ ਜਿਵੇਂ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਪਿਛਲੇ 10 ਸਾਲ 'ਚ ਜੋ Punjab ਵਿੱਚ, ਮੈਂ ਉਹਨਾਂ ਦੀ ਪਹਿਲੀ ਸਿਆਸੀ ਜ਼ਿੰਦਗੀ ਦੀ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਜੋ ਪਿਛਲੇ 10 ਸਾਲ 'ਚ ਅਕਾਲੀ ਰਾਜ ਦੌਰਾਨ ਜਿਨ੍ਹਾਂ ਦੀ ਸਰਪ੍ਰਸਤੀ ਪ੍ਰਕਾਸ਼ ਸਿੰਘ ਬਾਦਲ ਕਰਦੇ ਰਹੇ ਨੇ, ਉਹਨਾਂ ਦੌਰਾਨ ਉਹਨਾਂ ਦੀ ਸਰਕਾਰ ਦਾ ਤੇ ਉਹਨਾਂ ਦੇ ਪਰਿਵਾਰ ਦਾ ਜੋ ਰੋਲ ਰਿਹਾ ਹੈਗਾ ਹੈ, ਜਿਸ ਤਰ੍ਹਾਂ ਉਹਨਾਂ ਦੇ ਚਾਰਜਿਸ ਲੱਗਦੇ ਰਹੇ ਨੇ ਔਰ ਜਿਸ ਤਰ੍ਹਾਂ ਦੇ ਜਿਹੜੀ ਕਬਜ਼ਾਧਾਰੀ ਨੀਤੀ ਹੈਗੀ ਬਾਦਲ ਪਰਿਵਾਰ 'ਚ ਵੱਜਦਾ ਰਿਹਾ ਹੈਗਾ, ਉਹਨੂੰ ਦੇਖਦਿਆਂ ਹੋਇਆਂ ਮੈਂ ਸਮਝਦਾ ਕਿ ਇਹ ਫੈਸਲਾ ਨਾ ਤਾਂ ਦੇਸ਼ ਦੇ ਹਿੱਤ ਵਿੱਚ ਹੈ, ਨਾ ਇਹ ਕੋਈ ਵਧੀਆ ਫੈਸਲਾ ਹੈਗਾ ਤੇ ਉਹਨਾਂ ਨੂੰ ਹੋਰ ਕੋਈ ਸਨਮਾਨ ਜ਼ਰੂਰ ਦਿੱਤਾ ਜਾ, ਉਮਰ ਦੇ ਹਿਸਾਬ ਨਾਲ ਬਜ਼ੁਰਗ ਸਿਆਸਤਦਾਨ ਨੇ, ਬੜੇ ਲੰਮੇ ਸਮੇਂ ਤੋਂ ਨੇ, ਇਸ ਤਰ੍ਹਾਂ ਕੋਈ ਸਨਮਾਨ ਹੋ ਸਕਦਾ ਹੈਗਾ। ਪਰ ਪਦਮ ਭੂਸ਼ਣ ਵਾਲੀ ਗੱਲ ਹੈਗੀ ਹੈ, ਇਹ ਮੈਂ ਸਮਝਦਾ ਕਿ ਜੇ ਸਿਆਸਤਦਾਨ ਨੂੰ ਇਸ ਤਰ੍ਹਾਂ ਆਪਾਂ ਪਦਮ ਭੂਸ਼ਣ ਦੇਣ ਲੱਗੇ ਤਾਂ ਹਿੰਦੁਸਤਾਨ 'ਚ ਫਿਰ ਬਹੁਤ ਵੱਡੀ ਲੰਬੀ ਲੜੀ ਹੈ ਸ਼ੁਰੂ ਹੋ ਜਾਊਗੀ, ਜਿਹਦੇ 'ਚ ਮੈਨੂੰ ਲੱਗਦਾ ਕਿ ਦੇਸ਼ ਵਾਸਤੇ ਚੰਗੀ ਗੱਲ ਨਹੀਂ ਹੈਗੀ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.